ਸਤਿ ਸ਼੍ਰੀ ਅਕਾਲ ਜੀ, ਮੈਂ ਲਿਬਾਸ ਬਾय ਮਨਰੂਪ ਤੋਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਹੱਥ ਨਾਲ ਬਣੇ ਹੋਏ ਸਿੰਧੀ ਬੂਟੀ ਦੇ ਸੂਟ। ਠੀਕ ਹੈ, ਇਹਦੇ ਸਾਰਾ ਇਹ ਵਾਲਾ ਸੂਟ ਪੀਚ ਕਲਰ ਤੇ ਰੈਡੀ ਹੋਇਆ, ਇਹ ਪਿਓਰ ਸੌਫਟ ਕਾਟਨ ਦੇ ਵਿੱਚ ਰੈਡੀ ਹੋਇਆ। ਇਹਦੇ ਉੱਤੇ ਸਾਰਾ ਘੇਰੇ ਦਾ ਵਰਕ ਹੋਇਆ, ਸਾਰਾ ਹੈਂਡਮੇਡ ਹੈ। ਤੁਸੀਂ ਪਿੱਛੋਂ ਚੈੱਕ ਵੀ ਕਰ ਸਕਦੇ ਹੋ। ਆ ਦੇਖੋ, ਧਾਗੇ ਸ਼ੋ ਹੋ ਰਹੇ ਆ। ਇਹ ਕੋਈ ਮਸ਼ੀਨ ਵਰਕ ਨਹੀਂ ਹੈ, ਟੋਟਲੀ ਹੈਂਡ ਵਰਕ ਹੈ। ਤੇ ਇਹ ਇਹਦੀ ਬਾਜੂ ਦੇ ਉੱਤੇ ਦੋ ਬੂਟੇ ਦਿੱਤੇ ਹੋਏ ਨੇ। ਠੀਕ ਹੈ, ਸੇਮ ਇਹਦੇ ਨਾਲ ਤੁਸੀਂ ਇਹ ਵਿਦਆਊਟ ਦੁਪੱਟਾ, ਇਹਦੇ ਨਾਲ ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਦੁਪੱਟਾ ਕਸਟਮਾਈਜ਼ ਕਰਵਾ ਸਕਦੇ ਹੋ ਤੇ ਜਾਂ ਕਿਸੇ ਹੋਰ ਕਲਰ ਤੇ ਰੈਡੀ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ। ਹਾਂਜੀ, ਸਿੰਧੀ ਬੂਟੀ ਦੇ ਵਿੱਚ ਦੂਸਰਾ ਕਲਰ ਐਂਡ ਡਿਜ਼ਾਈਨ ਇਹ ਵਾਲਾ, ਇਹ ਸਕਾਈ ਕਲਰ ਤੇ ਰੈਡੀ ਹੋਇਆ। ਇਹ ਵੀ ਫੁੱਲੀ ਕਾਟਨ ਤੇ ਰੈਡੀ ਹੋਇਆ। ਇਹਦੇ ਤੇ ਘੇਰੇ ਤੇ ਵਰਕ ਹੋਇਆ ਤੇ ਸੇਮ ਸਾਰੇ ਫਰੰਟ ਦੇ ਵਿੱਚ ਬੂਟੀ ਦਿੱਤੀ ਹੋਈ ਹੈ। ਇਹਦੇ ਸੇਮ ਹੀ ਡਿਜ਼ਾਈਨ ਹੈ ਜੋ ਬਾਹਾਂ ਤੇ ਰੈਡੀ ਹੋਇਆ। ਦੋਨਾਂ ਬਾਹਾਂ ਤੇ ਇੱਕ ਇੱਕ ਪੈਨਲ ਦਿੱਤਾ ਹੋਇਆ ਤੇ ਇਹਦੇ ਵਿੱਚ ਇਹ ਵੀ ਵਿਦਆਊਟ ਦੁਪੱਟਾ ਰਹੇਗਾ। ਹਾਂਜੀ, ਇਹ ਨੈਕਸਟ ਕਲਰ ਹੈ ਇਹਦੇ ਵਿੱਚ ਸਕਿਨ ਕਲਰ, ਇਹ ਵੀ ਕਾਟਨ ਤੇ ਰੈਡੀ ਹੋਇਆ। ਇਹਦੇ ਤੇ ਵੀ ਸੇਮ ਸਕਾਈ ਕਲਰ ਵਾਂਗੂ ਨੀਚੇ ਘੇਰਾ ਬਣਿਆ ਹੋਇਆ ਤੇ ਬੂਟੀ ਦਿੱਤੀ ਹੈ। ਬੂਟੀ ਦੀਆਂ ਦੋ ਲਾਈਨਸ ਦਿੱਤੀਆਂ ਹੋਈਆਂ ਤੇ ਸੇਮ ਹੀ ਇਹਦਾ ਵਰਕ ਬਾਜ਼ੂ ਤੇ ਹੋਇਆ। ਇਹ ਵੀ ਵਿਦਆਊਟ ਦੁਪੱਟਾ ਰਹੇਗਾ। ਤੁਸੀਂ ਆਪਣੀ ਚੁਆਇਸ ਅਕੋਰਡਿੰਗ ਦੁਪੱਟਾ ਰੈਡੀ ਕਰਵਾ ਸਕਦੇ ਹੋ। ਇਹ ਕਾਟਨ ਦੇ ਤਿੰਨੋਂ ਹੀ ਸੂਟ ਕਾਟਨ ਦੇ ਵਿੱਚ ਰੈਡੀ ਹੋਏ ਨੇ। ਨੈਕਸਟ ਕਲਰ ਹੈ ਸੇਮ ਸਕਾਈ ਕਲਰ ਜਿਹੜਾ ਮੈਂ ਪਹਿਲਾਂ ਸ਼ੋ ਕੀਤਾ, ਸੇਮ ਕਲਰ ਤੇ ਡਿਫਰੈਂਟ ਡਿਜ਼ਾਈਨ ਰੈਡੀ ਹੋਇਆ। ਇਹਦੇ ਵਿੱਚ ਗਲਾ ਅਸੀਂ ਰੈਡੀ ਕੀਤਾ, ਨਾਲ ਦੋ ਕਲੀਆਂ ਜਾ ਰਹੀਆਂ, ਸੈਂਟਰ 'ਚ ਪੈਨਲ ਫਲਾਵਰ ਦਿੱਤੇ ਹੋਏ। ਇਹ ਸਾਰੇ ਫਰੰਟ ਤੇ ਵਰਕ ਹੈ ਇਹਦੇ। ਹਾਂਜੀ, ਇਹ ਇਹਦੀ ਬਾਜੂ ਤੇ ਸੇਮ ਡਿਜ਼ਾਈਨ ਬਣਿਆ ਹੋਇਆ। ਇਹਦੇ ਅਸੀਂ ਕਲੀਆਂ ਵਾਲਾ ਡਿਜ਼ਾਈਨ ਬਾਜੂ ਤੇ ਪਾਇਆ ਸੇਮ, ਤੇ ਫਲਾਵਰ ਨਹੀਂ ਪਾਈ, ਸਿੰਪਲ ਰੱਖਿਆ ਹੋਇਆ ਇਹ। ਇਹਦੇ ਨਾਲ ਸੇਮ ਟਾਈ ਡਾਈ ਦੇ ਵਿੱਚ ਦੁਪੱਟਾ ਰੈਡੀ ਹੋਇਆ। ਦੁਪੱਟੇ ਦੇ ਉੱਤੇ ਪ੍ਰੋਪਰ ਚਾਰੋਂ ਸਾਈਡ ਲੈਸ ਲਾ ਕੇ ਰੈਡੀ ਕੀਤਾ ਹੋਇਆ। ਨੈਕਸਟ ਹੈਗਾ ਜਿਹੜਾ ਇਹ ਅਸੀਂ ਜਾਰਜਟ ਤੇ ਲੈ ਕੇ ਆਏ ਹਾਂ। ਇਹ ਕੰਟਰਾਸਟ ਸੂਟ ਰਹੇਗਾ। ਇਹ ਰਸਟ ਕਲਰ ਦੀ ਇਹਦੀ ਸ਼ਰਟ ਰਹੇਗੀ ਤੇ ਸਕਿਨ ਕਲਰ ਦੀ ਇਹਦੀ ਬਾਟਮ ਰਹੇਗੀ ਤੇ ਇਹਦੇ ਘੇਰੇ ਤੇ ਵਰਕ ਹੈ ਤੇ ਬੂਟੀ ਦਿੱਤੀ ਹੋਈ ਹੈ। ਆਹ ਵਾਲਾ ਇਹਦਾ ਬਾਜੂ ਤੇ ਵਰਕ ਹੈ ਤੇ ਸੇਮ ਇਹਦਾ ਆ ਬਾਟਮ ਤੇ ਵਰਕ ਹੈ। ਇਹ ਜਾਰਜਟ ਦੇ ਵਿੱਚ ਰਹੇਗਾ, ਇਹ ਵੀ ਵਿਦਆਊਟ ਦੁਪੱਟਾ ਰਹੇਗਾ। ਅਗਰ ਤੁਸੀਂ ਚਾਹੋ ਤਾਂ ਦੁਪੱਟਾ ਰੈਡੀ ਕਰਵਾ ਸਕਦੇ ਹੋ ਸੇਮ। ਅਗਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਿਸੇ ਵੀ ਕਲਰ ਤੇ ਕਿਸੇ ਵੀ ਡਿਜ਼ਾਈਨ ਦੇ ਵਿੱਚ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਰੀਨ ਤੇ ਸ਼ੋ ਹੋ ਰਹੇ ਨੰਬਰ ਤੇ WhatsApp ਕਰ ਸਕਦੇ ਹੋ। ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਆਰਡਰ ਦੇ ਸਕਦੇ ਹੋ। Thank you.